ਰੋਟੀ ਫਿਰ ਮੈਂ ਚਾਰ ਚਾਰ ਮਹੀਆਂ ਪਾਲਦੀ ਰਹੀ ਹਾਂ ਤੇ ਨਾਲ ਖੇਤੀ 5 ਕਿੱਲੇ ਕਰਦੀ ਸੀ, ਠੇਕੇਦਾਰ ਦੀ ਮੈਂ ਪੈਲੀ ਕਰਦੀ ਸੀ ਤੇ ਨਾਲ ਫਿਰ ਮੈਂ ਗੋਹੇ ਕੂੜੇ ਵੀ ਸਾਰੀ ਦਿਹਾੜੀਆਂ ਵੀ ਜਾਂਦੀ ਸੀ ਤੇ ਮੇਰੀ ਕਮਾਈ ਘਰੇ ਹੀ ਆ। ਤੇ ਫਿਰ ਮੇਰੇ ਬੰਦੇ ਨੇ ਰਲ ਕੇ ਮੈਂ 5 ਸਾਲ ਜੱਟਾਂ ਦੇ ਘਰੇ ਰਹੀ ਹਾਂ ਤੇ ਜੱਟਾਂ ਨੇ ਫਿਰ ਮੈਨੂੰ ਥਾਂ ਲੈ ਕੇ ਦਿੱਤਾ 15 ਮਰਲੇ ਤੇ 15 ਸਰਸਾਈਆਂ। ਇਹਦੇ ਵਿੱਚ ਮੇਰੀ ਬਹੁਤ ਮਿਹਨਤ ਆ, ਮੇਰੇ ਘਰ ਵਾਲੇ ਦੀ ਬਹੁਤ ਕਮਾਈ ਆ। 90 ਸਾਲ ਦਾ ਮੇਰੇ ਘਰ ਆ, 80 ਸਾਲ ਦੀ ਮੈਂ ਆਪ ਆ।
ਤੁਹਾਡੇ ਘਰ ਵਾਲਾ ਕੀ ਕਰਦੇ ਨੇ ਜੀ?
ਘਰ ਵਾਲਾ ਮੇਰਾ ਖੇਤੀ ਕਰਦਾ ਸੀ, ਨਾਲ ਦੀ ਮੈਂ ਰਲਦਾ ਸੀ। ਉਹ ਪੈਲੀ ਫਿਰ ਜਿਹੜੀ ਪੈਲੀ ਸੀ ਉਹ ਮੈਨੂੰ ਬੀਜ ਕੇ ਦਿੰਦਾ ਸੀ, ਪਾਣੀ ਮੈਂ ਆਪ ਲਾਉਂਦੀ ਸੀ ਸਾਰਾ ਜਾਂਦਾ ਇਹ ਵੱਢਣ ਮੌਕੇ ਜਾਂਦਾ ਸੀ, ਦਾਣੇ ਕੱਢਣ ਮੌਕੇ।
ਮੁੰਡੇ ਕਿੰਨੇ ਤੁਹਾਡੇ? ਮੁੰਡੇ ਕਿੰਨੇ?
ਹਾਂਜੀ, ਮੁੰਡੇ ਮੇਰੇ ਤਿੰਨ।
ਮੁੰਡੇ ਕਿੰਨੇ? ਤੇ ਜਿਹੜਾ ਇੱਕ ਨਸ਼ੇ ਦਾ ਕਹਿ ਰਹੇ ਆ ਕਿ ਨਸ਼ੇ ਦੇ ਵਿੱਚ ਅੰਦਰ ਹੈ, ਉਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਹੈ?
ਇਹ ਉਹਨੇ ਕੰਮ ਨਹੀਂ ਨਸ਼ੇ ਨੁਸ਼ੇ ਦਾ ਕੰਮ ਕੀਤਾ। ਇਹ ਤਾਂ ਆ ਕੋਈ ਸਰਪੰਚੀ 'ਚ ਖੜ ਗਿਆ, ਕਿਸੇ ਨੂੰ ਜਿਤਾਤਾ, ਇਹ ਉਹਦੇ ਵਿੱਚ ਸਾਨੂੰ ਇਹ ਫਸਾ ਰਹੇ ਉਹਨੂੰ।
ਅੱਜ ਪੁਲਿਸ ਨੇ ਨੋਟਿਸ ਲਗਾਇਆ, ਕਾਹਦਾ ਲਗਾਇਆ ਮਾਤਾ ਨੋਟਿਸ?
ਇਹ ਫਿਰ ਕੋਈ ਨਹੀਂ, ਫਿਰ ਉਹ ਲਗਾਇਆ ਤਾਂ ਫਿਰ ਉਹਦੀ ਉਹਨਾਂ ਦੀ ਸਰਕਾਰ ਦੀ ਮਰਜ਼ੀ। ਠੀਕ ਹੈ।
ਤੁਸੀਂ ਹੁਣ ਕੀ ਅਪੀਲ ਕਰੋਗੇ ਅੱਗੇ?
ਕਿਵੇਂ?
ਅਪੀਲ ਕਰੋਗੇ ਅੱਗੇ?
ਹੋਰ ਫਿਰ ਹੁਣ ਕੀ ਕਰਾਂਗੇ? ਜਿਹੜਾ ਕੋਈ ਸਾਡੇ ਕੋਲ ਉਹ ਸੋਝੀ ਦਿੱਤੀ ਵਕੀਲ ਨੇ ਉਹ ਸੀ।
ਮੁੰਡਾ ਕਰਦਾ ਹੀ ਨਸ਼ੇ ਦਾ ਕੰਮ ਕਹਿੰਦੇ 14 ਪਰਚੇ ਕਹਿੰਦੇ, 14 ਪਰਚੇ ਕਹਿੰਦੇ।
ਨਹੀਂ ਕਰਦਾ ਸੀ, ਨਹੀਂ ਕਰਦਾ ਸੀ ਜੀ, ਨਹੀਂ ਕਰਦਾ ਸੀ, ਨਹੀਂ ਕਰਦਾ ਸੀ, ਬਿਲਕੁਲ ਨਹੀਂ ਸੀ ਕਰਦਾ। ਇਹ ਤਾਂ ਸਾਨੂੰ ਦੁਸ਼ਮਣੀ ਵਿੱਚ ਹੀ ਲੋਕ ਚੁਕਾਈ ਗਏ ਆਪਸ।
ਬੇਬੇ, ਪੁਲਿਸ ਨੇ ਐਵੇਂ ਤਾਂ ਲਾ ਨਹੀਂ ਦਿੱਤਾ ਨੋਟਿਸ, ਕੋਈ ਗੱਲ
ਚਲੋ ਕੋਈ ਨਹੀਂ, ਫਿਰ ਜਦੋਂ ਸਰਕਾਰ ਤਾਂ ਫਿਰ ਆਪਦੀ ਮਰਜ਼ੀ ਕਰਦੀ ਹੁੰਦੀ ਆ ਆਪਦੀ ਕਾਰਵਾਈ।
14 ਪਰਚੇ ਆ ਜੀ ਮੁੰਡੇ ਦੇ ਤੁਹਾਡੇ।
ਚਲੋ ਕੋਈ ਨਹੀਂ, ਉਹ ਤਾਂ ਫਟਾਫਟ ਦੁਨੀਆ ਆ ਚਾਹੇ ਤੋਂ ਆ ਜਾਂਦਾ, ਉਦੋਂ ਫੜਾਤਾ, ਅੱਜ ਕਿਸੇ ਦੇ ਘਰੇ ਜਾਂਦਾ ਤਾਂ ਵੀ ਫੜਾਤਾ।
ਥਾਣਾ ਅਜੀਤਵਾਲ ਦੇ ਪਿੰਡ ਚੂਹੜਚੱਕ ਦਾ ਇੱਕ ਜਗਰੂਪ ਸਿੰਘ ਉਰਫ ਯੂਪੀ ਪੁੱਤਰ ਹਰੀ ਸਿੰਘ, ਇਹ ਨਸ਼ਿਆਂ ਦੀ ਕਾਫੀ ਸਮਗਲਿੰਗ ਕਰਦਾ ਸੀ। ਇਸ ਟਾਈਮ ਜੇਲ੍ਹ ਦੇ ਵਿੱਚ ਹੈ। ਇਹ ਤੇ 14 ਮੁਕੱਦਮੇ ਦਰਜ ਆ ਸਮਗਲਿੰਗ ਦੇ। ਇਹਦੀ ਕੋਠੀ ਜਿਹੜੀ ਇਹਨੇ ਨਸ਼ਿਆਂ ਦੀ ਸਮਗਲਿੰਗ ਕਰਕੇ ਲਗਭਗ 61 ਲੱਖ ਰੁਪਏ ਦੀ ਕੀਮਤ ਆ ਉਹਦੀ ਕੋਠੀ ਦੀ, ਆਲੀਸ਼ਾਨ ਕੋਠੀ ਬਣਾਈ ਸੀ। ਉਹਦੇ ਅਸੀਂ ਐਸਐਸਪੀ ਸਾਹਿਬ ਤੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਅਨੁਸਾਰ ਕੇਸ ਨੂੰ ਜਿਹੜਾ ਹੈਗਾ ਇਹ ਪ੍ਰਾਪਰਟੀ ਫਰੀਜ਼ ਕਰਨ ਵਾਸਤੇ ਕੇਸ ਤਿਆਰ ਕਰਕੇ ਭੇਜਿਆ ਸੀਗਾ। ਉਹ ਉੱਥੋਂ ਅਟੈਚਮੈਂਟ ਦੇ ਆਰਡਰ ਆਏ ਨੇ ਪ੍ਰਾਪਰਟੀ ਅਟੈਚ ਕਰਨ ਵਾਸਤੇ, ਉਹ ਅਸੀਂ ਇਹਨਾਂ ਦੇ ਗੇਟ ਦੇ ਉੱਤੇ ਚਿਪਕਾਏ ਆ ਜੀ।
ਪਰਿਵਾਰ ਵਾਲਿਆਂ ਨੂੰ ਦੱਸ ਦਿੱਤਾ ਗਿਆ ਜੀ?
ਜੀ, ਦੱਸ ਦਿੱਤਾ ਗਿਆ ਜੀ।
ਤੇ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀਗਾ ਜੀ ਇਹ?
ਇਹ ਲਗਭਗ ਜਿਹੜਾ ਹੈਗਾ 2002 ਤੋਂ ਪਹਿਲਾਂ ਮੁਕੱਦਮਾ ਦਰਜ ਹੋਇਆ ਜੀ, ਉਹ ਲਾਸਟ ਇਹ ਤੇ 2023 ਚ ਮੁਕੱਦਮਾ ਦਰਜ ਹੋਇਆ ਜੀ। ਇਹ ਲਗਾਤਾਰ ਹੀ ਜਿਹੜਾ ਉਸ ਟਾਈਮ ਤੋਂ 2002 ਤੋਂ ਲਗਾਤਾਰ ਸਮਗਲਿੰਗ ਕਰ ਰਿਹਾ ਜੀ।
ਤੇ ਮੁਕੱਦਮਾ ਕਿੰਨਾ ਦਾ ਹੋਊਗਾ?
ਕਿੰਨੇ ਮੁਕੱਦਮੇ ਦਰਜ ਹੈ ਜੀ ਇਹਨਾਂ ਦੇ ਪਹਿਲਾਂ?
ਇਹ ਤੇ 14 ਮੁਕੱਦਮੇ ਦਰਜ ਹੈ ਜੀ, ਇਹਦੇ ਵਿੱਚੋਂ ਚਾਰਾਂ ਦੇ ਵਿੱਚ ਸਜ਼ਾ ਹੋ ਚੁੱਕਿਆ ਜੀ।
ਤੇ ਰੀਸੈਂਟਲੀ ਵੀ ਸਜ਼ਾ ਹੋਈ ਹੈ ਜੀ ਇਹਨਾਂ ਨੂੰ?
ਹਾਂਜੀ, ਹੁਣੇ ਇਹਨਾਂ ਨੂੰ ਇੱਕ ਸਜ਼ਾ ਹੋਈ ਹੈ ਮੁਕੱਦਮੇ ਦੇ ਵਿੱਚ ਜੀ। ਮੁਕੱਦਮਾ ਨੰਬਰ 28/21 ਹੈ, 30/10/23 ਨੂੰ ਤਾਜ਼ਾ ਹੁਣੇ ਸਜ਼ਾ ਹੋਈ ਹੈ, 10 ਸਾਲ ਕੈਦ, 1 ਲੱਖ ਰੁਪਏ ਜੁਰਮਾਨਾ ਜੀ।
ਤੇ ਪ੍ਰਾਪਰਟੀ ਅਟੈਚ ਦੀ ਕਾਰਵਾਈ ਕੀਤੀ ਗਈ ਹੈ ਜੀ?
ਜੀ ਹਾਂਜੀ, ਪ੍ਰਾਪਰਟੀ ਅਟੈਚਮੈਂਟ ਦੀ ਕਾਰਵਾਈ ਕੀਤੀ ਗਈ ਹੈ ਜੀ।
ਇਸ ਤੋਂ ਅਗਲਾ ਕਦਮ ਕੀ ਹੋਏਗਾ?
ਇਸ ਤੋਂ ਅਗਲਾ ਜੀ 45 ਦਿਨਾਂ ਬਾਅਦ ਜਿਹੜਾ ਇਹਨੂੰ ਫਰੀਜ਼ ਦੇ ਆਰਡਰ ਆਉਣਗੇ, ਉਹ 45 ਦਿਨ ਇਹਨਾਂ ਵਾਸਤੇ ਅਪੀਲ ਪਾਉਣ ਦਾ ਟਾਈਮ ਹੈ ਜੀ।
ਸਰ, ਕੀ ਅਪੀਲ ਕਰੋਗੇ ਹਜੇ ਵੀ ਜਿਹੜੇ ਨਸ਼ੇ ਦੇ ਸੌਦਾਗਰ ਹਜੇ ਵੀ ਜਿਹੜੇ ਨਸ਼ੇ ਨੂੰ ਕਾਰੋਬਾਰ ਕਰ ਰਹੇ ਆ?
ਦੇਖੋ ਜੀ, ਪੁਲਿਸ ਜਿਹੜੀ ਹੈ ਨਸ਼ਿਆਂ ਦੇ ਖਾਤਮੇ ਵਾਸਤੇ ਬਹੁਤ ਤਤਪਰ ਹੈ, ਦਿਨ ਰਾਤ ਲੱਗੀ ਹੋਈ ਹੈ। ਲੋਕਾਂ ਤੋਂ ਅਸੀਂ ਸਹਿਯੋਗ ਮਿਲ ਵੀ ਰਿਹਾ, ਹੋਰ ਵੀ ਉਮੀਦ ਕਰਦੇ ਹਾਂ। ਜਿਸ ਤਰ੍ਹਾਂ ਇਸ ਪਿੰਡ ਦੇ ਵਿੱਚ ਮੈਂ ਲਗਭਗ ਜੁਲਾਈ ਤੋਂ ਇੱਥੇ ਆਇਆ ਤੇ ਪਹਿਲਾਂ ਇੱਥੇ ਕਾਫੀ ਨਸ਼ੇ ਜਿਹੜੇ ਚੂੜਚੱਕ ਪਿੰਡ ਦੇ ਵਿੱਚ ਵਿਕਦੇ ਸੀ। ਇਸ ਟਾਈਮ ਅੱਜ ਤੁਹਾਡੇ ਪਿੰਡ ਵਾਲੇ ਹੈਗੇ, ਤੁਸੀਂ ਆਪ ਬਾਈਟ ਲੈ ਸਕਦੇ ਹੋ। ਇਸ ਟਾਈਮ ਪਿੰਡ ਵਾਲੇ ਰਾਹਤ ਮਹਿਸੂਸ ਕਰਦੇ ਆ ਵੀ ਸ਼ੁਕਰ ਆ ਸਾਡੇ ਪਿੰਡ ਚੋਂ ਵੀ ਕਿਤੇ ਚਿੱਟਾ ਖਤਮ ਹੋਇਆ ਜੀ।